ਅੱਖਾਂ ਖੋਲ੍ਹ ਦਿੱਤੀਆਂ। ਸੋ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਦਾ। ਸਾਡੀ ਜਥੇਬੰਦੀ, ਅਸੀਂ ਇਹਦੇ ਨਾਲ ਲਗਾਤਾਰ ਜੁੜੇ ਹੋਏ ਹਾਂ। ਪਰ ਮੈਂ ਅੱਜ ਖੁੱਲ੍ਹੇ ਮਨ ਨਾਲ ਇਸ ਗੱਲ ਦੇ ਲਈ ਕਬੂਲ ਕਰਦਾ ਔਰ ਪਹਿਲਾਂ ਵੀ ਦੱਸਦਾ ਸੀ, ਸਾਡੇ ਬਰਨਾਲਾ ਯੂਨਿਟ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਹੈ ਕਿ ਮੈਂ DTF ਨਾਲ ਜਿੰਨਾ ਖੁੱਲ੍ਹ ਕੇ ਕੰਮ ਕਰਨਾ ਚਾਹੀਦਾ ਹੈ, ਮੈਂ ਓਨਾ ਨਹੀਂ ਕਰ ਰਿਹਾ ਸੀ। ਉਸ ਦੇ ਪਿੱਛੇ ਇੱਕ ਖਾਸ ਕਾਰਨ ਸੀ ਕਿ ਮੈਨੂੰ ਕਾਫੀ ਸਮੇਂ ਤੋਂ ਇਹ ਲੱਗ ਰਿਹਾ ਸੀ ਕਿ ਸਾਡੀ ਜਥੇਬੰਦੀ ਨੂੰ ਜਿਹੜੇ ਕੰਮ ਕਰਨੇ ਚਾਹੀਦੇ ਆ, ਉਹ ਨਹੀਂ ਕਰ ਰਹੀ। ਇਸ ਕਰਕੇ ਉਸ ਦਾ ਖੁੱਲ੍ਹ ਕੇ ਵਿਰੋਧ ਤਾਂ ਨਹੀਂ ਸੀ ਹੋ ਰਿਹਾ, ਪਰ ਬਾਰ-ਬਾਰ ਸੱਦਣ ਦੇ ਬਾਵਜੂਦ ਵੀ ਉੱਥੇ ਜਾਣ ਨੂੰ, ਮੀਟਿੰਗਾਂ 'ਚ ਜਾਣ ਨੂੰ ਦਿਲ ਨਹੀਂ ਸੀ ਕਰਦਾ, ਕਿਉਂਕਿ ਅਸੀਂ ਅਧਿਆਪਕਾਂ ਦੇ ਮਸਲਿਆਂ ਤੇ ਤਾਂ ਬਿਲਕੁਲ ਫਾਈਟਾਂ ਕਰਦੇ ਆ ਰਹੇ ਸੀ। ਮੈਨੂੰ ਪਿਛਲੇ ਇਜਲਾਸ ਦੇ ਵਿੱਚ ਸਾਡੇ ਪ੍ਰਧਾਨ ਜੀ ਬੋਲੇ, ਸੂਬਾ ਪ੍ਰਧਾਨ ਜਿਹਨੇ ਇਹ ਗੱਲ ਕਹੀ ਕਿ ਅਸੀਂ ਪਿਛਲੇ ਸਮੇਂ ਤੋਂ, ਮੈਂ ਸਾਰੀਆਂ ਯੂਨਿਟਾਂ ਨੂੰ ਇਹ ਗੱਲ ਬੇਨਤੀ ਕਰਦਾ, ਇਹ ਸੂਬਾ ਪ੍ਰਧਾਨ ਜੀ ਸਾਡੇ ਦੀ ਆਪਣੀ ਜਿਹੜੀ ਵਰਡਿੰਗ ਹੈ, ਉਹਨਾਂ ਨੇ ਕਿਹਾ ਸੀ ਕਿ ਅਸੀਂ ਅਧਿਆਪਕਾਂ ਦੇ ਮਸਲਿਆਂ ਤੇ ਤਾਂ ਲੜਦੇ ਹਾਂ, ਪਰ ਵਿਦਿਆਰਥੀਆਂ ਦੇ ਮਸਲਿਆਂ ਤੇ ਅਸੀਂ ਘੱਟ ਲੜਦੇ ਹਾਂ। ਔਰ ਪ੍ਰੋਪਰ ਸਟਾਫ ਨਹੀਂ ਹੈ, ਔਰ ਜਿੱਥੇ ਸਟਾਫ ਹੈ ਉੱਥੇ ਉਸ ਤਰ੍ਹਾਂ ਦਾ ਪ੍ਰਬੰਧ ਨਹੀਂ ਹੈ, ਉਹਨਾਂ ਦੀ ਉਸ ਤਰ੍ਹਾਂ ਦੀ ਚੈਕਿੰਗ ਨਹੀਂ ਹੈ। ਮੈਂ ਇੱਕ ਅਜਿਹੇ ਸਕੂਲ ਦੀ ਗੱਲ ਕਰੂੰਗਾ ਜਿੱਥੇ ਵੱਡੇ ਵੱਡੇ ਸਮਾਨ ਤਾਂ ਪਿਆ, ਬਹੁਤ ਸਾਰੇ ਪੈਨਲ ਪਏ ਨੇ, ਪਰ ਉਹਨਾਂ ਪੈਨਲਾਂ ਦਾ ਜਿਹੜੇ ਆਧੁਨਿਕ ਤਰੀਕੇ ਨਾਲ ਵਰਤੇ ਜਾ ਸਕਦੇ ਨੇ, ਬੱਚਿਆਂ ਨੂੰ ਬਹੁਤ ਸਾਰੀ ਸਿੱਖਿਆ ਦਿੱਤੀ ਜਾ ਸਕਦੀ ਆ, ਉੱਥੇ ਇੰਗਲਿਸ਼ ਮੀਡੀਅਮ ਪੜ੍ਹਾਇਆ ਜਾ ਸਕਦਾ, ਉੱਥੇ ਵਧੀਆ ਤਰੀਕੇ ਨਾਲ ਖੇਡ ਵਿਵਸਥਾ ਕੀਤੀ ਜਾ ਸਕਦੀ ਹੈ, ਉੱਥੇ ਅਜਿਹੀ ਕੋਈ ਵੀ ਗਤੀਵਿਧੀ ਨਹੀਂ ਹੁੰਦੀ। ਇੱਕ ਦੋ ਟੀਚਰਾਂ ਨੂੰ ਛੱਡ ਕੇ ਬਾਕੀ ਟੀਚਰ ਪੂਰੀ ਇਮਾਨਦਾਰੀ ਨਾਲ 12-12, 10-10, 12 ਟੀਚਰ ਬੈਠੇ ਨੇ। ਉੱਥੇ 50% ਸਟਾਫ ਮਸਾਂ ਪੜ੍ਹਾਉਂਦਾ, ਉਹਨਾਂ ਨੂੰ ਚੰਗੀ ਤਰ੍ਹਾਂ ਚੈਕਿੰਗ ਨਹੀਂ ਹੁੰਦੀ ਜਿਸ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota। ਅੱਜ ਆਪਾਂ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਅੱਜ ਸਵੇਰ ਤੋਂ ਹੀ ਸੋਸ਼ਲ ਮੀਡੀਆ ਤੇ ਵੀ ਤੇ ਅਖਬਾਰਾਂ ਦੇ ਵਿੱਚ ਵੀ, WhatsApp ਗਰੁੱਪਾਂ ਦੇ ਉੱਤੇ ਬੜੀ ਵੱਡੀ ਚਰਚਾ ਛਿੜੀ ਹੋਈ ਸੀ। ਇੱਕ ਰਿਪੋਰਟ ਜਿਹੜੀ ਆਈ ਹੈ ਅੱਜ, ਉਹ ਹੈ ਸਿੱਖਿਆ ਵਿਭਾਗ ਬਾਰੇ। ਪੰਜਾਬ ਦੀ ਸਿੱਖਿਆ ਵਿਭਾਗ ਦੀ ਜਿਹੜੀ ਅਸਲੀ ਤਸਵੀਰ ਹੈ, ਉਹ ਸਾਡੇ ਸਾਹਮਣੇ ਲਿਆਂਦੀ ਹੈ। ਦਾਅਵਾ ਕੀਤਾ ਜਾ ਰਿਹਾ ਸਾਡੀ ਅਧਿਆਪਕਾਂ ਦੀ ਜਥੇਬੰਦੀ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਵੱਲੋਂ ਕਿ ਉਹਨਾਂ ਨੇ ਪੰਜਾਬ ਸਰਕਾਰ ਦੇ ਜਿਹੜੇ ਹੈ ਸਾਈਟਾਂ ਤੋਂ ਅੰਕੜੇ, ਵੱਖ-ਵੱਖ ਤਰੀਕਿਆਂ ਨਾਲ ਅੰਕੜੇ ਇਕੱਤਰ ਕਰਕੇ ਰਿਪੋਰਟ ਦਿੱਤੀ ਹੈ ਅਖਬਾਰਾਂ ਨੂੰ, ਜਿਸ ਨੇ ਇੱਕਦਮ ਇੱਕ ਵੱਡੀ ਚਰਚਾ ਛੇੜ ਦਿੱਤੀ ਹੈ।
ਸਿੱਖਿਆ ਦੇ ਖੇਤਰ ਦੇ ਵਿੱਚ ਤੇ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਲਈ ਇੱਕ ਬੜੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ। ਜਿਹੜੀ ਕੇਜਰੀਵਾਲ ਸਰਕਾਰ ਜਾਂ ਭਗਵੰਤ ਮਾਨ ਸਰਕਾਰ ਦੋਨੇ, ਅਰਵਿੰਦ ਕੇਜਰੀਵਾਲ ਜੀ ਦਿੱਲੀ ਦੇ ਵਿੱਚ ਬੜੇ ਵੱਡੇ ਵੱਡੇ ਵਾਅਦੇ ਕਰਦੇ ਸੀ ਕਿ ਅਸੀਂ ਲੋਕਾਂ ਨੂੰ ਇੱਕ ਨਮੂਨੇ ਦਿਖਾਉਂਦੇ ਨੇ ਕਿ ਅਸੀਂ ਦਿੱਲੀ ਦੀ ਜਿਹੜੀ ਸਿੱਖਿਆ ਪ੍ਰਣਾਲੀ ਉਹ ਬਹੁਤ ਵਧੀਆ ਸੁਧਾਰ ਦਿੱਤੀ, ਉੱਥੇ ਵੱਡੇ ਤਬਦੀਲੀ ਲਿਆਂਦੀ ਹੈ। ਇਸੇ ਗੱਲ ਦੀ ਗੱਲ ਇਹ ਪੰਜਾਬ 'ਚ ਕਰਦੇ ਨੇ। ਪਰ ਅੱਜ ਵੈਸੇ ਸਾਡੀਆਂ ਅਧਿਆਪਕ ਜਥੇਬੰਦੀਆਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਟਾਈਮ ਟੂ ਟਾਈਮ ਗਾਹੇ ਬਗਾਹੇ ਇਹ ਗੱਲਾਂ ਕਹਿੰਦੀਆਂ ਆਈਆਂ ਨੇ ਕਿ ਸਾਡੇ ਸਕੂਲਾਂ ਦਾ ਬੁਰਾ ਹਾਲ ਆ, ਪਹਿਲਾਂ ਨਾਲੋਂ ਪੰਜਾਬ ਦੀ ਸਿੱਖਿਆ ਪ੍ਰਣਾਲੀ ਦਾ ਜਿਹੜਾ ਹਾਲ ਆ ਉਹ ਬਦਤਰ ਹੈ। ਇਸ ਤੋਂ ਪਹਿਲਾਂ ਅਸੀਂ ਅੱਜ ਜਿਵੇਂ ਕਹਿੰਦੇ ਨੇ ਕਿ ਪੁਰਾਣਿਆਂ ਨੂੰ ਚੰਗੇ ਕਹਾ ਦੇਣਾ, ਅਸੀਂ ਆਪ ਅਧਿਆਪਕ ਜਥੇਬੰਦੀਆਂ ਇਹ ਗੱਲ ਕਹਿਣ ਲੱਗ ਗਈਆਂ ਕਿ ਪਿਛਲੀਆਂ ਸਰਕਾਰਾਂ ਸ਼ਾਇਦ ਕੁਛ ਨਾ ਕੁਛ ਕਰਦੀਆਂ ਸੀ, ਪਰ ਮੌਜੂਦਾ ਸਰਕਾਰ ਤਾਂ ਸਿਰਫ ਤੇ ਸਿਰਫ ਇਸ਼ਤਿਹਾਰਾਂ ਤੇ ਹੀ ਹੋ ਗਈ ਹੈ। ਅਸੀਂ ਸਕੂਲ ਆਫ ਐਮੀਨੈਂਸ ਬਣਾਤੇ ਜੀ, ਅਸੀਂ ਮੁਹੱਲਾ ਕਲੀਨਿਕ ਬਣਾਤੇ ਜੀ, ਅਸੀਂ ਆਹ ਬਣਾਤਾ ਜੀ, ਅਸੀਂ ਉਹ ਬਣਾਤਾ। ਪੁਰਾਣੀ ਜਿਹੜੀ ਹੈ, ਇੱਕ ਤਾਂ ਕਹਿੰਦੇ ਹੁੰਦੇ ਵੀ ਬੋਤਲ ਬਦਲ ਕੇ ਹਨਾ ਸ਼ਰਾਬ ਪੁਰਾਣੀ ਰੱਖ ਲਈ, ਬੋਤਲ ਨਵੀਂ ਕਰ ਦਿੱਤੀ, ਸ਼ਰਾਬ ਪੁਰਾਣੀ ਹੈ। ਇੱਥੇ ਤਾਂ ਨਾ ਬੋਤਲ ਬਦਲੀ ਤੇ ਨਾ ਸ਼ਰਾਬ ਬਦਲਿਆ, ਇੱਥੇ ਇਕੱਲਾ ਸਿਰਫ ਲੈਵਲ ਬਦਲਿਆ, ਸਭ ਕੁਝ ਉਹੀ ਹੈ। ਸਿਰਫ ਤੇ ਸਿਰਫ ਸਕੂਲ ਦਾ ਨਾਂ ਸਕੂਲ ਆਫ ਐਮੀਨੈਂਸ ਕਰਤਾ, ਉੱਥੇ ਇੱਕ ਵੱਡਾ ਵੱਡਾ ਡਰਾਮਾ ਰਚਤਾ, ਉੱਥੇ ਵੀ ਟੀਚਰਾਂ ਦੀ ਵੱਡੀ ਘਾਟ ਆ ਤੇ ਉੱਥੇ ਵਿਦਿਆਰਥੀ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਨੇੜੇ ਸਾਡੇ ਡਿਸਟ੍ਰਿਕਟ ਬਰਨਾਲੇ ਦੇ ਵਿੱਚ ਭਦੌੜ ਦੇ ਵਿੱਚ ਜਿਹੜਾ ਸਕੂਲ ਆਫ ਐਮੀਨੈਂਸ ਆ, ਉੱਥੇ ਬੱਚੇ ਦਾਖਲਾ ਨਹੀਂ ਲੈ ਰਹੇ। ਅਸੀਂ ਕੁਝ ਕੁ ਵਿਦਿਆਰਥੀਆਂ ਨੂੰ ਜ਼ੋਰ ਲਾਇਆ ਕਿ ਤੁਸੀਂ ਸਕੂਲ ਆਫ ਐਮੀਨੈਂਸ 'ਚ ਦਾਖਲਾ ਲੈ ਲਓ ਜੀ, ਪਰ ਲੜਕੀਆਂ ਸਨ, ਉਹਨਾਂ ਲੜਕੀਆਂ ਨੇ ਨਾਲ ਹੀ ਭਦੌੜ ਗਰਲਜ਼ ਸਕੂਲ 'ਚ ਦਾਖਲਾ ਲੈ ਲਿਆ, ਪਰ ਸਕੂਲ ਆਫ ਐਮੀਨੈਂਸ 'ਚ ਦਾਖਲਾ ਲੈਣ ਲਈ ਉਹ ਬੱਚੇ ਰਾਜ਼ੀ ਨਹੀਂ ਹੋਏ, ਕਿਉਂਕਿ ਵਿਦਿਆਰਥੀ ਉੱਥੋਂ ਇਹ ਦੱਸ ਰਹੇ ਸੀ ਕਿ ਇੱਥੇ ਦੀ ਜਾਂ ਸਕੂਲ ਆਫ ਐਮੀਨੈਂਸ ਦਾ ਜਿਹੜਾ ਪ੍ਰਬੰਧ ਹੈ ਓਨਾ ਵਧੀਆ ਨਹੀਂ ਹੈ ਜਿੰਨਾ ਵਧੀਆ ਪੁਰਾਣਾ ਜਿਹੜਾ ਹੈ ਸਕੂਲ ਚੱਲ ਰਿਹਾ, ਜਿਹੜਾ ਗਰਲ ਸਕੂਲ ਆ, ਉਹਦੇ ਨਾਲੋਂ ਜ਼ਿਆਦਾ ਬਿਹਤਰ ਹੈ। ਤਾਂ ਇਸ ਕਰਕੇ ਵੀ ਇਹ ਇੱਕ ਸਕੂਲ ਦੀ ਉਦਾਹਰਨ ਸੀ। ਦੂਜੀ ਗੱਲ, ਜਿਹੜੇ ਅੰਕੜੇ ਅੱਜ ਸਾਡੀਆਂ ਅਧਿਆਪਕ ਜਥੇਬੰਦੀਆਂ ਨੇ ਵੱਖ-ਵੱਖ ਅਖਬਾਰਾਂ ਨੂੰ ਜਾਰੀ ਕੀਤੀਆਂ ਨੇ, ਉਸ ਨੇ ਬੜੇ ਪੰਜਾਬ ਦੇ ਲੋਕਾਂ ਦੇ, ਸੂਝਵਾਨ ਲੋਕਾਂ ਦੀਆਂ, ਜਿਸ ਕਰਕੇ ਸਾਡੀ ਜਥੇਬੰਦੀ ਨੂੰ ਰਿਵਿਊ ਕਰਨ ਦੀ ਲੋੜ ਆ। ਪਰ ਖੁਸ਼ੀ ਦੀ ਗੱਲ ਇਹ ਹੈ ਕਿ ਉਸ ਜਥੇਬੰਦੀ ਦੇ ਸਾਰੇ ਆਗੂਆਂ ਨੇ ਉਸ ਗੱਲ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਥੋੜ੍ਹੇ ਸਮੇਂ ਦੇ ਵਿੱਚ ਇੱਕ ਵਧੀਆ ਰਿਪੋਰਟ ਪੇਸ਼ ਕੀਤੀ ਹੈ। ਇਸ ਕਰਕੇ DTF ਦੇ ਆਗੂ ਸਾਹਿਬਾਨਾਂ ਨੇ, ਜਿਨ੍ਹਾਂ ਨੇ ਮੇਰੇ ਸਾਹਮਣੇ ਉਹਨਾਂ ਦੇ ਨਾਂ ਵੀ ਪਏ ਆ, ਵੱਖ-ਵੱਖ ਜਥੇਬੰਦੀਆਂ, ਸਾਡੇ ਜ਼ਿਲ੍ਹਿਆਂ ਦੇ ਆਗੂ ਸਾਹਿਬਾਨਾਂ ਦਾ ਨਾਂ ਆਇਆ, ਜਥੇਬੰਦੀ ਦੇ ਸੂਬਾਈ ਮੀਤ ਪ੍ਰਧਾਨ ਗੁਰਪਿਆਰ ਕੋਟਲੀ, ਰਜੀਵ ਬਰਨਾਲਾ, ਜਗਪਾਲ ਬੰਗੀ, ਬੇਅੰਤ ਫੁੱਲੇਵਾਲ, ਹਰਜਿੰਦਰ ਵਡਾਲਾ ਜੀ ਵਾਂਗਰ, ਹਰਜਿੰਦਰ ਵਡਾਲਾ ਵਾਂਗਰ, ਰਘਵੀਰ ਭਗਵਾਨੀਗੜ੍ਹ, ਸੰਯੁਕਤ ਸਕੱਤਰ ਮੁਕੇਸ਼ ਕੁਮਾਰ, ਜਸਵਿੰਦਰ ਔਜਲਾ ਤੇ ਕੁਲਵਿੰਦਰ ਜੋਸ਼ਨ, ਹੋਰ ਕਈ ਸਾਥੀ ਆਗੂਆਂ ਦੇ ਨਾਂ ਆਏ ਨੇ, ਜਿਨ੍ਹਾਂ ਨੇ ਜਿਹੜਾ ਹੈ ਪ੍ਰੈਸ ਨੋਟ ਜਾਰੀ ਕੀਤਾ ਸੀ।
ਤੇ ਇਹ ਖੋਜ ਕਮੇਟੀ ਦੇ ਵਿੱਚ ਵੀ ਹੋਣਗੇ ਤੱਥ ਜਿਹੜੇ ਇਕੱਠੇ ਕਰਕੇ ਲਿਆਂਦੇ ਨੇ। ਮੈਂ ਪੂਰੀ ਤਰ੍ਹਾਂ ਇਸ ਖਬਰ ਨੂੰ ਨਹੀਂ ਪੜ੍ਹ ਸਕਿਆ, ਪਰ ਕਿਉਂਕਿ ਸਾਰੀ ਸਬਜ਼ੀ ਖਾਣ ਦੀ ਲੋੜ ਨਹੀਂ ਹੁੰਦੀ, ਕੁਝ ਟੇਸਟ ਥੋੜ੍ਹੇ ਤੋਂ ਹੀ ਪਤਾ ਲੱਗ ਜਾਂਦਾ। ਸੋ ਜੋ ਅੰਕੜੇ ਆਏ ਨੇ ਇਹਦੇ ਵਿੱਚ ਰਿਪੋਰਟਾਂ 'ਚ, ਵੱਖ-ਵੱਖ ਪ੍ਰੈਸ ਅਖਬਾਰਾਂ 'ਚ ਆਏ ਆ, ਦਾ ਇੰਡੀਅਨ ਐਕਸਪ੍ਰੈਸ ਤੇ ਜਿਹੜੇ ਪੰਜਾਬ ਦੇ ਰੋਜ਼ਾਨਾ ਸਪੋਕਸਮੈਨ ਦੇ ਵਿੱਚ ਅੰਕੜੇ ਆਏ ਨੇ, ਉਹਦੇ ਮੁਤਾਬਕ ਸਭ ਤੋਂ ਜਿਹੜੀ ਮਾੜੀ ਹਾਲਤ ਆ ਜੋ ਮੈਂ ਵੇਖ ਰਿਹਾਗਾ ਸਾਹਮਣੇ ਰਿਪੋਰਟ ਦੇ ਵਿੱਚ, ਭਾਵੇਂ ਕਿ ਜਿਹੜੇ ਹੈ 855 ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਜਿਹੜੇ ਹੈ ਪ੍ਰਿੰਸੀਪਲਾਂ ਤੋਂ ਵਾਂਝੇ ਨੇ। ਇਹ ਸੈਕੰਡਰੀ ਸਕੂਲਾਂ ਦੀ ਗੱਲ ਆ, ਪ੍ਰਾਇਮਰੀ ਸਕੂਲਾਂ ਦੀ, ਹਾਈ ਸਕੂਲਾਂ ਦੀ ਹਲੇ ਗੱਲ ਨਹੀਂ ਹੋਈ, ਉਹ ਹਲੇ ਅਗਲੇ ਅੰਕੜੇ ਨੇ ਕਿ 10 ਜ਼ਿਲ੍ਹਿਆਂ ਅਤੇ 77 ਸਿੱਖਿਆ ਬਲਾਕਾਂ ਦੇ 50% ਤੋਂ ਜ਼ਿਆਦਾ ਸਕੂਲਾਂ ਵਿੱਚ ਕੋਈ ਵੀ ਪ੍ਰਿੰਸੀਪਲ ਨਾ ਹੋਣ ਦੇ ਖੁਲਾਸੇ ਹੋਏ ਹਨ। DTF ਨੇ ਆਪ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਲਿਆਉਣ ਦੇ ਦਾਅਵੇ ਤੇ ਸਵਾਲ ਚੁੱਕਦੇ ਹੋਏ ਇਹਨਾਂ ਸਕੂਲਾਂ ਵਿੱਚ ਸਿੱਧੀ ਭਰਤੀ ਅਤੇ ਹੈੱਡਮਾਸਟਰ ਤੇ ਲੈਕਚਰਰ ਕਾਡਰਾਂ ਤੋਂ ਵਿਭਾਗੀ ਤਰੱਕੀਆਂ ਕਰਦਿਆਂ ਪ੍ਰਿੰਸੀਪਲਾਂ ਦੀਆਂ ਸਾਰੀਆਂ ਅਸਾਮੀਆਂ ਫੌਰੀ ਭਰਨ ਦੀ ਮੰਗ ਕੀਤੀ ਹੈ। ਸਾਡੇ ਸੂਬਾ ਪ੍ਰਧਾਨ ਜਿਹੜੇ ਵਿਕਰਮ ਦੇਵ ਜੀ ਜਥੇਬੰਦੀ ਰਾਹੀਂ ਇਕੱਤਰ ਕੀਤੀ ਜਾਣਕਾਰੀ ਅਨੁਸਾਰ ਦੇ ਵਿੱਚ ਦੱਸਿਆ ਕਿ ਜਿਹੜਾ ਹੈ ਸਾਡੇ ਕੋਲੇ, ਸੌਰੀ, ਥੋੜਾ ਜਿਹਾ ਕੰਪਿਊਟਰ ਤੇ, ਹਾਂਜੀ, ਤੇ ਜਨਰਲ ਸਕੱਤਰ ਮਹਿੰਦਰ ਕੌੜਿਆਂ ਵਾਲੀ ਤੇ ਵਿੱਤ ਸਕੱਤਰ ਜਥੇਬੰਦਕ ਢਾਂਚੇ ਰਾਹੀਂ ਇਕੱਤਰ ਕੀਤੀ ਜਾਣਕਾਰੀ ਅਨੁਸਾਰ ਮਾਨਸਾ ਜ਼ਿਲ੍ਹੇ ਦੇ 73 ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਚੋਂ 60 ਸਕੂਲ ਜਿਹੜਾ ਹੈ, ਮਾਨਸਾ ਜ਼ਿਲ੍ਹੇ ਦਾ ਸਭ ਤੋਂ ਮੰਦਾ ਹਾਲ ਆ। 73 ਚੋਂ 60, ਸਿਰਫ 13 ਸਕੂਲਾਂ ਦੇ ਵਿੱਚ ਹੀ ਪ੍ਰਿੰਸੀਪਲ ਨੇ, 60 ਸਕੂਲਾਂ ਦੇ ਪ੍ਰਿੰਸੀਪਲ ਨਹੀਂ ਹੈ। ਬਰਨਾਲੇ ਜ਼ਿਲ੍ਹੇ ਦਾ ਵੀ ਉਸ ਤੋਂ ਹਾਲ ਕਿਸੇ ਪੱਖੋਂ ਵੀ ਘੱਟ ਨਹੀਂ ਹੈ। 60 ਸਕੂਲਾਂ ਦੇ ਵਿੱਚੋਂ 47 ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੈ ਨਹੀਂ ਗੇ। ਇਸੇ ਤਰ੍ਹਾਂ, ਸੌਰੀ, 47 ਵਿੱਚੋਂ 36 ਸਕੂਲਾਂ 'ਚ ਪ੍ਰਿੰਸੀਪਲਾਂ ਦੀਆਂ ਅਸਾਮੀਆਂ ਖਾਲੀ ਨੇ। ਸਿਰਫ 11 ਸਕੂਲਾਂ ਦੇ ਵਿੱਚ ਹੀ ਪ੍ਰਿੰਸੀਪਲ ਨੇ, 36 ਸਕੂਲਾਂ 'ਚ ਪ੍ਰਿੰਸੀਪਲ ਹੈ ਨਹੀਂ ਗੇ। ਕੁੱਲ 47 ਸਕੂਲ ਨੇ ਬਰਨਾਲੇ ਡਿਸਟ੍ਰਿਕਟ ਦੇ। ਇਸੇ ਤਰ੍ਹਾਂ ਹੀ ਇੱਕ ਜਿਹੜਾ ਹੈ ਬਠਿੰਡੇ ਦੇ ਜਿਹੜੀ ਹੈ, ਬਾਕੀ ਜ਼ਿਲ੍ਹਿਆਂ 'ਚ ਵੀ ਬਹੁਤ ਕਾਫੀ ਮੰਦਾ ਹਾਲ ਆ। ਸੰਗਰੂਰ ਜ਼ਿਲ੍ਹੇ ਦਾ ਵੀ 95 ਵਿੱਚੋਂ 57 ਸਰਕਾਰੀ ਸਕੂਲ ਪ੍ਰਿੰਸੀਪਲ ਹੈ ਨਹੀਂ ਗੇ। ਤੇ ਪਟਿਆਲਾ 'ਚ 109 ਚੋਂ 17 'ਚ, ਇੱਥੇ ਥੋੜੀ ਜਿਹੀ ਕੰਡੀਸ਼ਨ ਠੀਕ ਹੈ, ਕਿਉਂਕਿ ਪਟਿਆਲਾ ਵਧੀਆ ਡਿਸਟ੍ਰਿਕਟ ਮੰਨਿਆ ਜਾਂਦਾ, ਸ਼ਾਹੀ ਜ਼ਿਲ੍ਹਾ ਹੈ, ਉੱਥੇ ਵੱਡੀਆਂ ਅਪਰੋਚਾਂ ਵਾਲੇ ਲੋਕ ਵੀ ਹੈਗੇ ਨੇ। ਇਸ ਕਰਕੇ ਉੱਥੇ 17-18 ਸਕੂਲ ਹੀ, ਸਿਰਫ 109 ਦੇ ਵਿੱਚੋਂ 17-18 ਸਕੂਲ ਹੀ ਖਾਲੀ ਨੇ, ਪਰ ਫਿਰ ਵੀ ਬਹੁਤ ਖਾਲੀ ਨੇ। ਤੇ ਫਤਿਹਗੜ੍ਹ ਸਾਹਿਬ ਦੇ ਵਿੱਚੋਂ 44 ਚੋਂ 11 ਹੈ। ਬਠਿੰਡਾ ਦੇ 129 ਵਿੱਚੋਂ 82 ਸਕੂਲ, ਬਠਿੰਡੇ ਦਾ ਬਹੁਤ ਬੁਰਾ ਹਾਲ ਆ ਸਭ ਦੋਸਤੋ।
ਇਸ ਤਰ੍ਹਾਂ ਉੱਥੇ 82 ਸਕੂਲਾਂ 'ਚ ਪ੍ਰਿੰਸੀਪਲ ਹੈ ਨਹੀਂ। ਕਿੱਡੀ ਸ਼ਰਮ ਦੀ ਗੱਲ ਆ। ਬਠਿੰਡਾ, ਬਰਨਾਲਾ, ਮਾਨਸਾ, ਤਿੰਨੇ ਮਾਲਵੇ ਦੇ ਜਿਹੜੇ ਵੱਡੇ ਖੇਤਰ ਨੇ। ਇੱਥੋਂ ਦੀ ਖਾਸ ਗੱਲ ਇਹ ਆ ਕਿ ਸਾਡੀ ਜਿਹੜੀ ਇੱਥੋਂ ਦੀ ਲੀਡਰਸ਼ਿਪ ਆ ਨਾ, ਇੱਥੋਂ ਦੇ ਨੇਤਾ ਨੇ ਜਿਹੜੇ ਸਾਡੇ, ਉਹ ਸਾਰੇ ਉਹ ਦਮਖਮ ਨਹੀਂ ਰੱਖਦੇ ਜਿਹੜਾ ਰੱਖਣਾ ਚਾਹੀਦਾ, ਜੋ ਸਰਕਾਰ ਦੇ ਗਲ ਦੇ ਵਿੱਚ ਲਗਾਮ ਪਾ ਸਕਣ। ਮੈਂ ਇੱਥੇ ਸਾਡੇ ਵਿਧਾਇਕਾਂ ਦੀ ਗੱਲ ਕਰਾਂ, ਸਾਡੇ ਤਿੰਨੇ ਵਿਚਾਰੇ, ਮੇਰੇ ਖਿਆਲ ਤਿੰਨੇ ਵਿਧਾਇਕ ਸਾਡੇ ਬੋਲਣ ਵਾਲੇ ਨਹੀਂ ਹੈ, ਹੁਣ ਤਾਂ ਆਪੋਜੀਸ਼ਨ 'ਚ ਆ ਗਏ ਵਿਚਾਰੇ। ਇੱਕ ਵਿਧਾਇਕ ਤਾਂ ਸਾਡਾ ਆਪੋਜੀਸ਼ਨ ਦਾ ਆ ਗਿਆ, ਦੋ ਵਿਧਾਇਕ ਸਾਡੇ ਰਿਜ਼ਰਵ ਕੈਟਾਗਰੀਆਂ ਦੇ। ਜਿਹੇ ਜੀ ਉਹਨਾਂ ਦੀ ਗੱਲਬਾਤ ਹੋਣੀ ਚਾਹੀਦੀ ਆ, ਉਹੇ ਜੀ ਗੱਲਬਾਤ ਨਹੀਂ ਹੈ ਸਰਕਾਰ ਦੇ ਵਿੱਚ। ਇਸੇ ਕਰਕੇ ਬਰਨਾਲੇ ਜ਼ਿਲ੍ਹੇ ਦਾ ਮੰਦਾ ਹਾਲ। ਤੇ ਜਿਹੜੇ ਇੱਥੇ ਸਾਡੇ ਮੀਤ ਹੇਅਰ ਜੀ ਸਨ, ਉਹ ਹੁਣ ਪਾਰਲੀਮੈਂਟ ਚਲੇ ਗਏ ਤੇ ਦੂਸਰਾ ਉਹਨਾਂ ਦਾ ਕੈਂਡੀਡੇਟ ਵੀ ਹਾਰ ਗਿਆ, ਜੋ ਉਹਨਾਂ ਨੂੰ ਥਾਪੜਾ ਦਿੱਤਾ ਸੀ ਹਰਿੰਦਰ ਧਾਲੀਵਾਲ ਜੀ ਨੂੰ। ਇਸ ਕਰਕੇ ਬਰਨਾਲੇ ਜ਼ਿਲ੍ਹੇ ਨਾਲ ਤਾਂ ਮਾੜੀ ਹੋਣੀ ਹੋਣੀ ਸੀ। ਇਸ ਤਰ੍ਹਾਂ ਬਠਿੰਡਾ ਤੇ ਮਾਨਸਾ ਦਾ ਵੀ ਇਹੀ ਹਾਲ ਆ। ਸੋ ਇਹ ਚਿੰਤਾਜਨਕ ਗੱਲਾਂ ਨੇ ਹੋਰ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ। ਸੋ ਦੋਸਤੋ, ਜਿਹੜਾ ਹੈ ਫਾਜ਼ਿਲਕਾ ਦੇ 79 ਚੋਂ 18 ਸਕੂਲ, ਮੁਕਤਸਰ ਦੇ 88 ਚੋਂ 33 ਸਕੂਲ, ਮੋਗਾ ਦੇ 84 ਚੋਂ 56 ਸਕੂਲ, ਮੋਗਾ 'ਚ ਬਹੁਤ ਬੁਰਾ ਹਾਲ ਹੈ। ਫਰੀਦਕੋਟ ਦੇ 42 ਚੋਂ 18, ਮਲੇਰਕੋਟਲਾ ਦੇ 27 ਚੋਂ 14 ਸਕੂਲ ਖਾਲੀ ਨੇ, ਮਲੇਰਕੋਟਲਾ ਦੇ ਬਹੁਤ ਮੰਦਾ ਹਾਲ ਹੈ ਜੀ। ਲੁਧਿਆਣੇ ਦੇ 182 ਦੇ ਵਿੱਚੋਂ 69 ਸਕੂਲ ਖਾਲੀ ਨੇ, ਅੰਮ੍ਰਿਤਸਰ ਦੇ 119 ਚੋਂ 36 ਨੇ, ਤਰਨਤਾਰਨ ਦੇ 77 ਚੋਂ 51। ਇਸ ਤਰ੍ਹਾਂ ਇਹ ਸਕੂਲ ਜਿਹੜੇ ਹੈ ਪ੍ਰਿੰਸੀਪਲਾਂ ਤੋਂ ਵਾਂਝੇ ਨੇ। ਗੁਰਦਾਸਪੁਰ ਦੇ 117 ਚੋਂ 47, ਪਠਾਨਕੋਟ ਦੇ 47 ਚੋਂ 13, ਜਲੰਧਰ ਦੇ 159 ਚੋਂ 69 ਸਕੂਲ ਪ੍ਰਿੰਸੀਪਲਾਂ ਤੋਂ ਵਾਂਝੇ ਨੇ ਜੀ। ਨਵਾਂ ਸ਼ਹਿਰ ਦੇ 50 ਚੋਂ 30, ਹੁਸ਼ਿਆਰਪੁਰ ਦੇ 130 ਦੇ ਵਿੱਚੋਂ 56 ਸਕੂਲ, ਕਪੂਰਥਲਾ ਦੇ 62 ਚੋਂ 37 ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੈ ਨਹੀਂ ਗੇ। ਤਾਂ ਇਸ ਤਰ੍ਹਾਂ ਜਿਹੜੀਆਂ ਹੈ ਬਹੁਤ ਜ਼ਿਆਦਾ ਜਿਹੜੇ ਸਾਡੇ ਖਾਸ ਤੌਰ ਤੇ, ਹਾਂਜੀ, ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦਾ ਜਿਹੜਾ ਜੱਦੀ ਜ਼ਿਲ੍ਹਾ ਰੂਪਨਗਰ ਜੀ, ਉੱਥੋਂ ਦੀ ਕੀ ਪੋਜੀਸ਼ਨ? ਉੱਥੇ 55 ਚੋਂ 13 ਸਰਕਾਰੀ ਸਕੂਲਾਂ ਦੀ ਪ੍ਰਿੰਸੀਪਲਾਂ ਦੀਆਂ ਅਸਾਮੀਆਂ ਖਾਲੀ ਨੇ ਉੱਥੋਂ ਵੀ। ਇਸ ਤਰ੍ਹਾਂ ਹੀ ਜਿਹੜੇ ਅੱਗੇ ਅੰਕੜੇ ਦੱਸੇ ਨੇ, ਤੱਥ ਸਾਹਮਣੇ ਆਇਆ ਕਿ 9 ਸਿੱਖਿਆ ਬਲਾਕਾਂ ਵਿੱਚੋਂ ਇੱਕ ਵੀ ਪ੍ਰਿੰਸੀਪਲ ਹੀ ਨਹੀਂ, ਇੱਕ ਵੀ ਪ੍ਰਿੰਸੀਪਲ ਨਹੀਂ। 9 ਸਿੱਖਿਆ ਬਲਾਕ ਜਿਹੜੇ ਬਿਲਕੁਲ ਖਾਲੀ ਨੇ, ਜਿਨ੍ਹਾਂ 'ਚ ਸੰਗਰੂਰ ਜ਼ਿਲ੍ਹੇ ਦਾ ਮੂਨਕ, ਹੁਸ਼ਿਆਰਪੁਰ ਦਾ ਗੜ੍ਹਸ਼ੰਕਰ 2, ਕਪੂਰਥਲੇ ਦਾ ਸੁਲਤਾਨਪੁਰ ਤੇ ਭੁਲੱਥ, ਨਵਾਂ ਸ਼ਹਿਰ ਦਾ ਸੜੋਆ, ਤਰਨਤਾਰਨ ਦਾ ਵਲਟੋਹਾ, ਜਲੰਧਰ ਦਾ ਸ਼ਾਹਕੋਟ ਤੇ ਨੂਰਮਹਿਲ, ਅੰਮ੍ਰਿਤਸਰ ਦਾ ਅਜਨਾਲਾ 2 ਬਲਾਕ ਸ਼ਾਮਲ ਹਨ। ਇਸ ਤੋਂ ਇਲਾਵਾ 13 ਸਿੱਖਿਆ ਬਲਾਕਾਂ 'ਚ ਕੇਵਲ ਇੱਕ ਇੱਕ ਹੀ ਪ੍ਰਿੰਸੀਪਲ ਮੌਜੂਦ ਹੈ, ਜਿੱਥੇ ਬਾਕੀ ਥਾਵਾਂ ਤੇ ਪ੍ਰਿੰਸੀਪਲਾਂ ਦੀ ਘਾਟ ਹੈ। ਸੋ ਜਥੇਬੰਦੀ ਨੇ ਇੱਕ ਗੱਲ ਕਹੀ ਹੈ ਕਿ ਤੁਸੀਂ 2020 ਐਜੂਕੇਸ਼ਨ ਨੀਤੀ ਦੀ ਥਾਂ ਤੇ ਸਥਾਨਕ ਪਾਲਿਸੀ ਬਣਾਓ। ਮੈਂ ਦੋਸਤਾਂ ਨੂੰ, ਸਾਡੇ ਅਧਿਆਪਕ ਜਥੇਬੰਦੀਆਂ ਨੂੰ DTF ਦੇ ਮੰਚ ਤੋਂ ਵੀ ਇਹ ਗੱਲ ਕਹਿਣਾ ਚਾਹੁੰਦਾ, ਬੇਸ਼ੱਕ ਸਾਡੀਆਂ ਜਥੇਬੰਦੀਆਂ, ਸਾਡੇ ਅਧਿਆਪਕ ਸਾਹਿਬਾਨ ਇਸ ਗੱਲ ਨਾਲ ਸਹਿਮਤ ਨਹੀਂ ਹੈ, ਉਹਨਾਂ ਨੂੰ ਇਹ ਗੱਲ ਹਾਜ਼ਮ ਨਹੀਂ ਆਉਂਦੀ। ਮੈਂ ਪਿਛਲੇ ਲਗਾਤਾਰ ਆਪਣੇ ਚੈਨਲ Ip lachhman sahota ਤੋਂ ਇਹ ਗੱਲ ਬੋਲਦਾ ਆ ਰਿਹਾ ਕਿ ਸਾਡੇ ਜਿਹੜੇ ਛੋਟੇ-ਛੋਟੇ ਸਕੂਲ ਆ, ਉਹ ਬੰਦ ਕਰਕੇ ਵੱਡੇ ਸਕੂਲ ਬਣਾ ਦੇਣੇ ਚਾਹੀਦੇ ਨੇ।
ਜੇ ਪੰਜਾਬ ਦੀਆਂ ਬੱਸਾਂ ਸਾਰੇ ਪੰਜਾਬ ਦੀਆਂ ਲੇਡੀਜ਼ ਨੂੰ ਮੁਫਤ ਘੁਮਾ ਸਕਦੀਆਂ, ਤੜਕੇ ਤੋਂ ਲੈ ਕੇ ਚੰਡੀਗੜ੍ਹ ਤੱਕ ਗੇੜੇ ਦਵਾ ਸਕਦੀਆਂ, ਕਈ ਮਾਈਆਂ ਮੱਥਾ ਟੇਕਣ ਅੰਮ੍ਰਿਤਸਰ ਜਾਂਦੀਆਂ ਨੇ, ਕਈ ਲੋਕ ਨਾ ਇੱਕ ਅਜਿਹੇ ਕਿੱਸੇ ਵੀ ਸੁਣੇ ਆ ਕਿ ਬੁੜੀਆਂ ਬੱਸਾਂ ਦੇ ਉੱਤੇ ਚੁੰਨੀਆਂ ਰੰਗਾਉਣ ਦੀਆਂ ਮਾਰੀਆਂ ਤੁਰੀਆਂ ਫਿਰਦੀਆਂ ਨੇ। ਤਾਂ ਕੀ ਸਰਕਾਰ ਦੇ ਜਿਹੜੇ ਪਿੰਡਾਂ ਦੇ ਸਕੂਲ ਆ, ਉਹਨਾਂ ਦੇ ਬੱਚਿਆਂ ਨੂੰ ਇਕੱਠੇ ਨਹੀਂ ਕੀਤਾ ਜਾ ਸਕਦਾ? ਸਾਰੀਆਂ ਗ੍ਰਾਂਟਾਂ ਇੱਕ ਥਾਂ ਲੱਗੀਆਂ ਜਾ ਸਕਦੀਆਂ, ਉੱਥੇ ਡੀਪੀਪੀਪੀ ਸਾਰੇ ਤਰ੍ਹਾਂ ਦੇ ਟੀਚਰ ਹੋ ਸਕਦੇ ਨੇ, ਉੱਥੇ ਹਰ ਤਰ੍ਹਾਂ ਦਾ ਸਟਾਫ ਮੁਹੱਈਆ ਹੋ ਸਕਦਾ। ਤੇ ਸਰਕਾਰ ਨੂੰ ਇਹ ਗੱਲ ਤੇ ਧਿਆਨ ਦੇਣਾ ਹੀ ਪੈਣਾਗਾ। ਕੋਈ ਸਮਾਂ ਸੀ ਜਦੋਂ ਸਾਡੀ ਸਰਕਾਰ ਦੇ ਕੋਲੇ ਇਹ ਸਾਧਨ ਪ੍ਰੋਵਾਈਡ ਨਹੀਂ ਸਨ। ਕਿਸੇ ਟਾਈਮ ਪੰਜਾਬ ਦੇ ਵਿੱਚ ਇੱਕ ਇੱਕ ਕਮਰਾ ਸੀ, ਉਦੋਂ ਬਾਉਂਡਰੀ ਹੈ ਨਹੀਂ ਸੀ, ਉਦੋਂ ਵਾਸ਼ਰੂਮ ਹੈ ਨਹੀਂ ਸੀ, ਉੱਥੇ ਪੀਣ ਦੇ ਪਾਣੀ ਦੇ ਪ੍ਰਬੰਧ ਨਹੀਂ ਸੀ। ਅੱਜ ਸਕੂਲਾਂ 'ਚ ਏਸੀ ਲੱਗ ਰਹੇ ਨੇ, ਸਕੂਲਾਂ 'ਚ ਸਾਰੀਆਂ ਚੀਜ਼ਾਂ ਸਹੂਲਤਾਂ ਮਿਲ ਰਹੀਆਂ ਨੇ, ਪਰ ਸਕੂਲ ਬਾਹਲੇ ਨੇ, ਵਿਦਿਆਰਥੀ ਥੋੜੇ ਨੇ, ਅਧਿਆਪਕ ਖਿੰਡੇ ਪਏ ਨੇ, ਅਧਿਆਪਕ ਸ਼ਕਤੀ ਦਾ ਜਿਹੜਾ ਹੈ ਸਹੀ ਇਸਤੇਮਾਲ ਨਹੀਂ ਹੋ ਰਿਹਾ। ਔਰ ਸਰਕਾਰੀ ਸਕੂਲਾਂ ਦੇ ਵਿੱਚ ਦੂਸਰੀ ਗੱਲ, ਜਿਹੜੀ ਪ੍ਰਾਇਮਰੀ ਸਕੂਲ ਆ, ਉਹ ਐਜੂਕੇਸ਼ਨ ਸਿਰਫ ਤੇ ਸਿਰਫ ਪੰਜਾਬ ਦੇ ਐਸਸੀ ਲੋਕਾਂ ਤੇ ਡਿਪੈਂਡ ਕਰਦੀ ਆ। ਐਸਸੀ ਲੋਕਾਂ ਦੇ ਬੱਚੇ ਜਾਂ ਜਨਰਲ ਕਮਿਊਨਿਟੀ ਦੇ ਬੱਚੇ ਬਹੁਤ ਘੱਟ ਨੇ, ਨਾ ਮਾਤਰ। ਲੁਧਿਆਣਾ, ਜਲੰਧਰ ਜਾਂ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਪ੍ਰਵਾਸੀ ਮਜ਼ਦੂਰਾਂ ਦੇ ਵਿਦਿਆਰਥੀਆਂ ਨਾਲ ਉਹ ਸਕੂਲ ਚੱਲਦੇ ਨੇ। ਇਹੀ ਹਾਲ ਪਿੰਡਾਂ ਦੇ ਸਕੂਲਾਂ ਦਾ, ਪ੍ਰਾਇਮਰੀ ਦਾ। ਇਸ ਦੇ ਵਿੱਚ ਵੱਡਾ ਕਾਰਨ ਇਹ ਆ ਕਿ ਸਕੂਲਾਂ ਦੇ ਵਿੱਚ ਸਟਾਫ ਦੀ ਬਹੁਤ ਵੱਡੀ ਘਾਟ ਆ, ਹੋਣੀ ਚਾਹੀਦੀ ਆ। ਉਹਦੇ ਪਿੱਛੇ ਕਾਰਨ ਇਹ ਆ ਕਿ ਸਾਡੇ ਅਧਿਆਪਕਾਂ ਦੇ ਬੱਚੇ ਇੱਥੇ ਨਹੀਂ ਪੜ੍ਹਦੇ। ਸਾਡੇ ਅਧਿਆਪਕ ਆਪਦੇ ਬੱਚਿਆਂ ਨੂੰ ਇੱਥੇ ਤਾਂ ਕਰਕੇ ਨਹੀਂ ਲਾਉਂਦੇ ਕਿ ਇੱਥੇ ਸਿਲੇਬਸ ਨਹੀਂ ਹੈ, ਇੱਥੇ ਅਸੀਂ ਉਸ ਤਰ੍ਹਾਂ ਦੀ ਵਿਵਸਥਾ ਨਹੀਂ ਕੀਤੀ ਹੋਈ। ਜੇਕਰ ਸਕੂਲ ਆਫ ਐਮੀਨੈਂਸ ਦੇ ਵਿੱਚ ਬੱਚੇ ਚੁਣ ਕੇ ਵਧੀਆ ਭੇਜੇ ਜਾ ਸਕਦੇ ਨੇ, ਜੇਕਰ ਨਵੋਦਿਆ ਵਿਦਿਆਲਿਆ ਲਈ ਬੱਚੇ ਸਿਲੈਕਟ ਕੀਤੇ ਜਾ ਸਕਦੇ ਨੇ, ਕੀ ਫਿਰ ਵੱਡੇ ਸਕੂਲਾਂ ਦੇ ਵਿੱਚ ਜਿੱਥੇ 5-500, 7-700 ਬੱਚਾ ਹੋਵੇ, ਸਾਰਾ ਸਟਾਫ ਹੋਵੇ, ਉੱਥੇ ਇੰਗਲਿਸ਼ ਮੀਡੀਅਮ ਦੇ ਵਿੱਚ ਬੱਚੇ ਜਿਹੜੇ ਹੈ ਵੱਖਰੇ ਵੱਖ-ਵੱਖ ਕੀਤੇ ਜਾ ਸਕਦੇ ਨੇ? ਜਿਹੜੇ ਇੰਟੈਲੀਜੈਂਟ ਬੱਚੇ ਨੇ, ਵਧੀਆ ਬੱਚੇ ਨੇ, ਸ਼ਾਈਨਿੰਗ ਬੱਚੇ ਆ, ਉਹਨਾਂ ਨੂੰ ਵਧੀਆ ਸਿਲੇਬਸ ਮਿਲੇ, ਸਾਰਿਆਂ ਨੂੰ ਸਿਲੇਬਸ ਬਹੁਤ ਵਧੀਆ ਮਿਲੇ, ਸਲੋ ਲਰਨਰ ਲਈ ਥੋੜਾ ਜਿਹਾ ਵੱਖਰੇ ਸੈਕਸ਼ਨ ਆ ਜਾਣ ਤੇ ਜਿਹੜੇ ਗਿਫਟਡ ਬੱਚੇ ਨੇ, ਸ਼ਾਰਪ ਬੱਚੇ ਨੇ, ਉਹਨਾਂ ਨੂੰ ਅਲੱਗ ਤੋਂ ਵੱਖਰਾ ਟ੍ਰੀਟਮੈਂਟ ਕੀਤਾ ਜਾਣਾ ਚਾਹੀਦਾ। ਜਿਹੜੇ ਸਪੋਰਟਸ ਦੇ ਵਿੱਚ ਧਿਆਨ ਆ ਜਿਹਨਾਂ ਦਾ, ਉਹਨਾਂ ਦਾ ਉਧਰ, ਜਾਂ ਵੱਖ-ਵੱਖ ਕਲਚਰ ਐਕਟੀਵਿਟੀਜ਼ ਜਾਂ ਹੋਰ ਉਹਨਾਂ ਦੇ ਇੰਟਰਸਟ ਦੇ ਮੁਤਾਬਕ ਜਿਹੜੇ ਹੈ ਵਿਦਿਆਰਥੀਆਂ ਨੂੰ ਜਿਹੜੀ ਸਿੱਖਿਆ ਮੁਹੱਈਆ ਕਰਾਈ ਜਾਣੀ ਚਾਹੀਦੀ ਆ। ਮਿਡਲ ਸਕੂਲਾਂ ਦਾ ਹਾਲ ਬਹੁਤ ਬੁਰਾ ਹੈ, ਉੱਥੇ ਟੀਚਰਾਂ ਦੀ ਵੀ ਵੱਡੀ ਘਾਟ ਆ, ਵਿਦਿਆਰਥੀ ਵੀ ਹੈ ਨਹੀਂ ਤੇ ਢਾਂਚਾ ਤਾਂ ਬਾਕੀ ਉੱਥੇ ਹੋਣਾ ਹੀ ਕੀ ਹੈ। ਤਾਂ ਇਸ ਤਰ੍ਹਾਂ ਨਿੱਕੇ ਨਿੱਕੇ ਸਕੂਲ ਆ ਜਿਹੜੇ ਕਿਲੋ ਕਿਲੋਮੀਟਰ ਦੇ ਫਾਸਲੇ ਤੇ ਵੀ ਕਈ ਅਜਿਹੇ ਸਕੂਲ ਨੇ ਜਿੱਥੇ ਅਧਿਆਪਕ ਵੱਖ-ਵੱਖ ਕੀਤੇ ਪਏ ਆ। ਮੈਂ ਜੈਮਲ ਸਿੰਘ ਵਾਲੇ ਪਿੰਡ ਦੀ ਗੱਲ ਕਰਾਂ, ਇੱਕੋ ਇੱਕੋ ਕੰਪਲੈਕਸ ਦੇ ਵਿੱਚ ਦੋ ਥਾਂ ਤੇ ਅਧਿਆਪਕ ਵੰਡੇ ਪਏ ਨੇ ਔਰ 150 ਬੱਚਾ ਦੋ ਥਾਂ ਤੇ ਬੈਠਦਾ ਗਾ। ਜੈਮਲ ਸਿੰਘ ਵਾਲੇ ਦਾ ਪ੍ਰਾਇਮਰੀ ਸਕੂਲ ਵੱਖਰਾ, ਆਲੀ ਕਲਾਂ ਦਾ ਵੱਖਰਾ, ਵਿਚਾਲੇ ਕੰਧ ਵੀ ਕੱਢ ਦਿੱਤੀ, ਉੱਥੋਂ ਤੇ ਉਹ ਪਤਾ ਨਹੀਂ ਸਾਡੇ ਸਿੱਖਿਆ ਬਲਾਕ ਅਫਸਰਾਂ ਨੇ, ਸਾਡੇ ਡੀਓਜ਼ ਨੇ ਕੀ ਸੋਚਿਆ ਕਿ ਉਹ ਸਕੂਲ ਦੇ ਵਿੱਚ ਕੰਧ ਕੱਢ ਦਿੱਤੀ, ਕਿਉਂ ਉੱਥੇ ਗ੍ਰਾਂਟ ਜਾਰੀ ਕੀਤੀ ਇੱਥੋਂ ਦਾ ਜਿਹੜਾ, ਕਿਉਂਕਿ ਜਿਹੜੇ ਉੱਥੇ ਚੌਧਰੀ ਸੀ ਜੈਮਲ ਸਿੰਘ ਵਾਲੇ ਦੇ ਵੀ ਜਾਂ ਅਲੀ ਕਹਿੰਦੇ ਵੀ, ਉਹਨਾਂ ਦੇ ਕਿਸੇ ਦੇ ਵੀ ਬੱਚੇ ਨਹੀਂ ਉੱਥੇ ਪੜ੍ਹਦੇ। ਉਹਨਾਂ ਨੇ ਸਕੂਲ ਦਾ ਸੱਤਿਆਨਾਸ਼ ਕਰ ਦਿੱਤਾ, ਬੱਚਿਆਂ ਨੂੰ ਵੰਡ ਕੇ ਰੱਖ ਦਿੱਤਾ। ਅਧਿਆਪਕਾਂ ਨੇ ਵੀ ਆਪਣਾ ਦੇਖਿਆ, ਉਦੋਂ ਲੋਕਾਂ ਨੂੰ ਉਂਗਲਾਂ ਲਾਈਆਂ ਤੇ ਅੱਜ ਉਹ ਅਧਿਆਪਕ ਇੱਥੋਂ ਚਲੇ ਗਏ ਔਰ ਦੂਸਰਿਆਂ ਨੇ ਚਲੇ ਜਾਣਾ ਹੈ। ਸਥਾਨਕ ਗਰੀਬ ਲੋਕਾਂ ਦੇ ਬੱਚਿਆਂ ਦੀ ਸਿੱਖਿਆ ਦਾ ਘਾਣ ਹੋ ਰਿਹਾ ਗਾ। ਇਸੇ ਤਰ੍ਹਾਂ ਨਿੱਕੇ ਨਿੱਕੇ ਇੱਥੇ ਪਿੰਡ ਨੇ, ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕਰ ਚੁੱਕਿਆ, ਉਹਨਾਂ ਸਕੂਲਾਂ ਨੂੰ ਇਕੱਠੇ ਕਰਕੇ ਇੱਕ ਵਧੀਆ ਸਕੂਲ ਬਣਾਏ ਜਾਣ ਤੇ ਉਹਨਾਂ ਦੀ ਚੰਗੀ ਤਰ੍ਹਾਂ ਰਿਪੋਰਟ ਲੈਤੀ ਜਾਵੇ ਔਰ ਹਰ ਗੱਲ ਅੱਜ ਕੱਲ੍ਹ ਜਿਹੜਾ ਹੈ ਉਹਨੂੰ ਸਾਜ਼ਗਾਰ ਤਰੀਕੇ ਨਾਲ ਉਹਦੀ ਜਿਹੜੀ ਅਧਿਆਪਕ ਸ਼ਕਤੀ ਹੈ ਉਹਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ। ਆਹ ਜਿਹੜੇ ਸਾਡੇ ਪ੍ਰਿੰਸੀਪਲਾਂ ਦੀਆਂ ਪੋਸਟਾਂ ਖਾਲੀ ਨੇ, ਸਾਡੇ ਕੋਲੇ ਬਹੁਤ ਹੀ ਕਾਬਲ ਅਧਿਆਪਕ ਬੈਠੇ ਨੇ, ਇਹਨਾਂ ਨੂੰ ਤੁਰੰਤ ਪ੍ਰਮੋਸ਼ਨਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ ਤੇ ਇਹ ਅਸਾਮੀਆਂ ਭਰੀਆਂ ਜਾਣੀਆਂ ਚਾਹੀਦੀਆਂ ਨੇ। ਸੋ ਇੰਨੀਆਂ ਬੇਨਤੀਆਂ ਕਰਦੇ ਆ ਦੋਸਤੋ, ਅੱਜ ਸਮਾਂ ਹੈ ਸਾਡਾ ਇਸ ਗੱਲ ਦੇ ਉੱਤੇ ਪੂਰਾ ਧਿਆਨ ਦੇਣ ਦਾ, ਸਾਡੇ ਲੋਕਾਂ ਦਾ ਜਿਨ੍ਹਾਂ ਦੇ ਬੱਚੇ ਪੜ੍ਹਦੇ ਉਹਨਾਂ ਨੂੰ ਤੇ ਉਹਨਾਂ ਵਿਦਿਆਰਥੀਆਂ ਦਾ। ਅਸੀਂ ਆਪਣੇ ਜਥੇਬੰਦੀ ਬਾਬਾ ਜੀਵਨ ਸਿੰਘ ਸਟੂਡੈਂਟ ਲੀਗ ਵੱਲੋਂ ਇਹ ਮੰਗ ਕਰਦੇ ਹਾਂ ਕਿ ਇਹ ਅਸਾਮੀਆਂ ਤੁਰੰਤ ਭਰੀਆਂ ਜਾਣ ਤੇ ਜਿਹੜੀਆਂ ਖਾਲੀ ਅਸਾਮੀਆਂ ਨੇ ਉਹਨਾਂ ਤੇ ਵੀ ਨਿਊ ਅਪਾਇੰਟਮੈਂਟਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ। ਸੋ ਜੇਕਰ ਤੁਹਾਨੂੰ ਇਹ ਗੱਲ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ, ਚਰਚਾ ਜ਼ਰੂਰ ਕਰੋ, ਆਪੋ ਆਪਣੇ ਪਿੰਡਾਂ 'ਚ ਚਰਚਾ ਕਰੋ, ਆਪਣੇ ਸਕੂਲਾਂ ਦੇ ਅਧਿਆਪਕਾਂ ਨੂੰ ਜਾ ਕੇ ਪੁੱਛੋ ਕਿ ਕਿਉਂ ਨਹੀਂ ਹੋ ਰਿਹਾ, ਕਿਉਂ, ਆਪਦੇ ਵਿਧਾਇਕਾਂ ਨੂੰ ਜਾ ਕੇ ਪੁੱਛੋ। ਸੋ ਮੈਂ ਧੰਨਵਾਦ ਕਰਦਾ ਇੱਕ ਵਾਰੀ ਫਿਰ DTF ਜਥੇਬੰਦੀ ਦਾ ਜਿਹਨੇ ਇਹ ਡਾਟਾ ਪੇਸ਼ ਕੀਤਾ, ਇੱਕ ਵਧੀਆ ਫਰਜ਼ ਨਿਭਾਇਆ, ਜਿਹੜੀ ਪੰਜਾਬ ਸਰਕਾਰ ਦੀ ਅਸਲੀ ਤਸਵੀਰ ਹੈ ਉਹ ਲੋਕਾਂ ਦੇ ਸਾਹਮਣੇ ਲਿਆਂਦੀ ਹੈ। ਉਮੀਦ ਆ ਸਾਡੀ ਰਿਪੋਰਟ ਤੁਹਾਨੂੰ ਚੰਗੀ ਲੱਗੂਗੀ। Thank you ਔਰ ਸ਼ੇਅਰ ਕਰਿਓ ਦੱਬ ਕੇ ਇਸ ਰਿਪੋਰਟ ਨੂੰ ਜ਼ਿਆਦਾ ਤੋਂ ਜ਼ਿਆਦਾ, ਤਾਂ ਜੋ ਲੋਕ ਪੰਜਾਬ ਦੇ ਵਿਧਾਇਕਾਂ ਨੂੰ ਸਵਾਲ ਕਰ ਸਕਣ। ਧੰਨਵਾਦ।